ਗਉੜੀ ਮਹੱਲਾ ਤੀਜਾ। ਗੁਰ ਕੀ ਸੇਵਾ ਕਰ ਪਿਰਾ ਜੀਉ।
ਇਹਦੇ ਵਿੱਚ ਸਾਧ ਸੰਗਤ ਜੀ ਬੁੱਧੀ ਦਾ ਤੇ ਜੀਵ ਦਾ ਆਪੋ ਵਿੱਚ ਸੰਵਾਦ ਹੈ। ਸੁੱਧ ਬੁੱਧੀ ਜਿਹੜੀ ਹੈ ਜੀਵ ਨੂੰ ਸਮਝਾਉਂਦੀ ਹੈ ਪਤੀ ਕਰਕੇ, ਤੇ ਜੀਵ ਜਿਹੜਾ ਸੁੱਧ ਬੁੱਧ ਦੇ ਨਾਲ ਪ੍ਰਸ਼ਨ ਉੱਤਰ ਕਰਦੇ ਹਨ। ਹਾਂਜੀ,
ਗਉੜੀ ਮਹੱਲਾ ਤੀਜਾ। ਗੁਰ ਕੀ ਸੇਵਾ ਕਰ ਪਿਰਾ ਜੀਉ।
ਇਹ ਫਿਰ ਜੀਵ ਆਤਮਾ ਜੀ, ਤੂੰ ਸਤਿਗੁਰੂ ਸਾਹਿਬ ਦੀ ਸੁੱਧ ਬੁੱਧੀ ਕਹਿੰਦੀ ਹੈ ਆਤਮ ਵਿਸ਼ੈਣੀ, ਤੂੰ ਸਤਿਗੁਰੂ ਦੀ ਸੇਵਾ ਕਰਿਆ ਕਰ, ਫੇਰ ਤੈਨੂੰ ਗੁਰੂ ਸਾਹਿਬ ਨਾਮ ਧਿਆਉਣ ਵਾਸਤੇ ਦੇਣਗੇ।
ਹਰ ਨਾਮ ਧਿਆਏ।
ਇਸ ਪ੍ਰਕਾਰ ਹਰੀ ਦੇ ਨਾਮ ਨੂੰ ਧਿਆਵੇਂਗਾ ਜੋ ਗੁਰਾਂ ਦੀ ਸੇਵਾ ਕਰੇਗਾ।
ਮੰਝਹੁ ਦੂਰ ਨਾ ਜਾਹੇ ਪਿਰਾ ਜੀਉ।
ਸੁੱਧ ਬੁੱਧੀ ਕਹਿੰਦੀ ਹੈ ਮੇਥੇ ਪਾਸੋਂ ਕੁਬੁੱਧੀ ਵਿੱਚ ਨਾ ਫਸਿਆ ਕਰ, ਜਾ ਕੇ ਦੁਰਮਤ 'ਚ ਨਾ ਫਸਿਆ ਕਰ, ਕੁਮਤੀ 'ਚ ਨਾ ਫਸਿਆ ਕਰ। ਆਤਮ ਵਿਸ਼ੈਣੀ ਬੁੱਧ ਕਹਿੰਦੀ ਹੈ ਮੈਥੋਂ ਗੁਰਮਤ ਤੋਂ ਪਰੇ ਦੂਰ ਨਾ ਜਾਣਾ ਕਰ ਹੇ ਪਤੀ ਜੀ।
ਘਰ ਬੈਠਿਆਂ ਹਰ ਧਿਆਏ,
ਜਦੋਂ ਤੂੰ ਹਿਰਦੇ ਰੂਪੀ ਘਰ 'ਚ ਬੈਠੇ,
ਘਰ ਬੈਠਿਆਂ ਹਰ ਪਾਏ।
ਜੇ ਤੂੰ ਘਰ ਸਾਧ ਸੰਗਤ ਰੂਪੀ ਘਰ 'ਚ ਬੈਠੇਗਾ ਤਾਂ ਹਰੀ ਦੀ ਪ੍ਰਾਪਤੀ ਕਰ ਲਏਗਾ। ਧਾਰਨ ਕਰ ਰੂਪੀ ਘਰ 'ਚ ਬੈਠਿਆ ਹੋਇਆ, ਤੁਰਿਆ ਪਦ ਰੂਪੀ ਘਰ 'ਚ ਬੈਠਿਆ ਹੋਇਆ ਹਰੀ ਦੀ ਪ੍ਰਾਪਤੀ ਕਰ ਲਏਗਾ।
ਘਰ ਬੈਠਿਆਂ ਹਰ ਪਾਏ ਸਦਾ ਚਿਤ ਲਾਏ।
ਜਦੋਂ ਤੂੰ ਹਿਰਦੇ ਰੂਪੀ ਘਰ 'ਚ ਬੈਠੇਗਾ ਤਾਂ ਸਦਾ ਚਿੱਤ ਨੂੰ ਲਾਵੇਂਗਾ ਤਾਂ ਹਰੀ ਨੂੰ ਪਾ ਲਵੇਂਗਾ।
ਐਸੇ ਸ਼ਬਦ ਸੁਭਾਏ।
ਸੱਚਾ ਪਰਮੇਸ਼ਰ ਸੁਭਾਵ ਹੀ ਤੈਨੂੰ ਪ੍ਰਾਪਤ ਹੋ ਜਾਏਗਾ, ਸ਼ੋਭਾ ਦੇ ਦੇਣ ਵਾਲਾ।
ਗੁਰ ਕੀ ਸੇਵਾ ਖਰੀ ਸੁਖਾਲੀ,
ਜਿਹੜੀ ਗੁਰੂ ਸਾਹਿਬ ਦੀ ਟਹਿਲ ਕਰਨੀ ਹੈ ਪਤੀ, ਬੜੀ ਸੁਖ ਵਾਲੀ ਹੈ, ਜੀਵ ਦੇ ਤਾਈਂ ਬੁੱਧ ਕਹਿੰਦੀ ਹੈ।
ਜਿਸ ਨੂੰ ਆਪ ਕਰਾਏ।
ਜਿਸ ਨੂੰ ਗੁਰੂ ਸਾਹਿਬ ਜੀ ਆਪ ਕਰਾ ਲੈਂਦੇ, ਉਹ ਟਹਿਲ ਕਰਕੇ ਨਿਹਾਲ ਹੁੰਦੇ ਹਨ।
ਨਾਮੋ ਬੀਜੇ ਨਾਮੋ ਜੰਮੈ,
ਪਰਮੇਸ਼ਰ ਦੇ ਨਾਮ ਦਾ ਬੀਜ ਸਰਵਣ ਕਰੇ, ਨਾਮ ਹੀ ਜੰਮੇ ਫਿਰ ਮੰਨਣ ਹੋਵੇਗਾ।
ਨਾਮੋ ਮਨ ਵਸਾਏ।
ਨਾਮ ਨੂੰ ਮਨ ਚ ਵਸਾਵੇ, ਨਿਧਿਆਸਨ ਕਰੇ, ਕਮਾਈ ਕਰੇ।
ਨਾਨਕ ਸਚ ਨਾਮ ਵਡਿਆਈ,
ਸਤਿਗੁਰੂ ਜੀ ਕਹਿੰਦੇ ਉਹ ਸੱਚ ਨਾਮ ਕਰਕੇ ਭਾਈ ਵਡਿਆਈ ਮਿਲਦੀ ਹੈ।
ਪੂਰਬ ਲਿਖਿਆ ਪਾਏ।
ਜਿਨ੍ਹਾਂ ਨੇ ਪੂਰਬ ਨਿਸ਼ਕਾਮ ਕਰਮ ਕੀਤੇ ਆ, ਉਹਨਾਂ ਦੇ ਮੱਥੇ ਤੇ ਮਹਾਰਾਜ ਲਿਖ ਦਿੱਤਾ ਹੈ, ਉਹ ਮਹਾਰਾਜ ਨੂੰ ਪਾ ਲੈਂਦੇ ਹਨ। ਪੂਰਬ ਬਾਲਕ ਅਵਸਥਾ ਜਿਨ੍ਹਾਂ ਨੂੰ ਗੁਰੂ ਦੇਸ਼ ਨੂੰ ਅੰਤःਕਰਨ ਰੂਪੀ ਕਾਗਜ਼ ਤੇ ਲਿਖਿਆ, ਉਹ ਆਨੰਦ ਨੂੰ ਪਾ ਲੈਂਦੇ ਹਨ।
ਹਰ ਕਾ ਨਾਮ ਮੀਠਾ ਪਿਰਾ ਜੀਉ,
ਹੇ ਫਿਰ ਜੀਵ ਆਤਮਾ ਜੀ ਬੁੱਧ ਕਹਿੰਦੀ ਹੈ ਹਰੀ ਦਾ ਨਾਮ ਅਤਿਅੰਤ ਮਿੱਠਾ ਰਸਦਾਇਕ ਹੈ।
ਜਾਂ ਚਾਖਹਿ ਚਿਤ ਲਾਏ।
ਜਦੋਂ ਤੂੰ ਚੱਖੇਗਾ ਤਾਂ ਚਿੱਤ ਲਾ ਲਏਗਾ, ਫਿਰ ਤੇਰਾ ਚਿੱਤ ਨਹੀਂ ਹੋਰ ਪਾਸੇ ਲੱਗੇਗਾ। ਜਦੋਂ ਚੱਖੇ ਤਾਂ ਤਾਂ ਹੀ ਚਿੱਤ ਲਾਵੇਂਗਾ, ਜੇ ਤੂੰ ਰਸ ਹੀ ਨਹੀਂ ਲੈਂਦਾ ਤਾਂ ਚਿੱਤ ਕੀ ਲਾਉਣਾ ਹੈ ਉਸ ਵਿੱਚ।
ਰਸਨਾ ਹਰ ਰਸ ਚਾਖ ਮੂਈਏ ਜੀ,
ਇਹ ਹੁਣ ਕਹਿੰਦਾ ਹੈ ਜੀਵ, ਹੇ ਮੂਈਏ ਪਿਆਰੀਏ, ਪਹਾੜੀ ਬੋਲੀ ਹੈ, ਹੇ ਮੇਰੀ ਜ਼ੁਬਾਨ ਪਿਆਰੀਏ, ਤੂੰ ਵੀ ਰਸਨਾ ਕਰਕੇ ਹਰੀ ਦੇ ਰਸ ਨੂੰ ਚੱਖਣਾ ਕਰ, ਧਾਰਨ ਕਰ।
ਅਨ ਰਸ ਸਾਦ ਗਵਾਏ।
ਜਿਹੜੇ ਹੋਰਨਾਂ ਦੇ ਰਸ ਸਵਾਦ ਹੈ, ਹੋਰ ਵਿਸ਼ੇ ਦੇ ਰਸ ਸਵਾਦ ਹੈ, ਸੋ ਇਹਨਾਂ ਸਾਰਿਆਂ ਨੂੰ ਦਿਲ ਚੋਂ ਗਵਾ ਦੇ, ਦ્વੈਤ ਦੇ ਪੈਦਾ ਕਰਨ ਵਾਲੇ ਰਸਾਂ ਦੇ ਸਵਾਦਾਂ ਨੂੰ ਗਵਾ ਦੇ।
ਸਦਾ ਹਰ ਰਸ ਸਦਾ ਹਰ ਰਸ ਪਾਏ ਜਾਂ ਹਰ ਭਾਏ।
ਸਦਾ ਹਰੀ ਦੇ ਨਾਮ ਰਸ ਨੂੰ ਪਾ ਲਵੇਂ ਤੇ ਹਰੀ ਨੂੰ ਜੇ ਤੂੰ ਭਾ ਜਾਵੇਂ,
ਰਸਨਾ ਸ਼ਬਦ ਸੁਹਾਏ।
ਹੇ ਰਸਨਾ ਤੂੰ ਵੀ ਸ਼ਬਦ ਕਰਕੇ ਸੋਭਨੀਕ ਹੋ ਜਾਵੇਂ।
ਨਾਮ ਧਿਆਏ ਸਦਾ ਸੁਖ ਪਾਏ।
ਜੇ ਮਹਾਰਾਜ ਦੇ ਨਾਮ ਨੂੰ ਧਿਆਵੇਂ ਸਦਾ ਰਹਿਣ ਵਾਲਾ ਸੁਖ ਜੇ ਕਦੇ ਨਾਸ ਨਾ ਹੋਵੇ ਉਹ ਪਾ ਲਵੇਂ।
ਨਾਮ ਰਹੈ ਲਿਵ ਲਾਏ।
ਨਾਮ ਵਿੱਚ ਹਰ ਵਕਤ ਬਿਰਤੀ ਨੂੰ ਜੇ ਜੋੜ ਰੱਖੇ,
ਨਾਮੇ ਉਪਜੈ ਨਾਮੇ ਬਿਨਸੈ।
ਇਹ ਨਾਮ ਕਰਕੇ ਸਾਰਾ ਸੰਸਾਰ ਪੈਦਾ ਹੋਇਆ ਹੈ, ਨਾਮ ਕਰਕੇ ਸਾਰਿਆਂ ਦੀ ਪਾਲਣਾ ਹੋ ਜਾਣੀ ਹੈ। ਇੱਕ ਇੱਕ ਤੋਂ ਅਨੇਕ ਹੈ, ਫਿਰ ਏਕ ਹੈ। ਜਦੋਂ ਇੱਕ ਹੋਊ ਬਹੁ ਸ਼ਾਮਾ, ਇੱਕ ਤੋਂ ਮੈਂ ਬਹੁਤੇ ਹੋਵਾਂ ਤਾਂ ਉਸ ਵੇਲੇ ਸਾਰੀ ਸ੍ਰਿਸ਼ਟੀ ਪੈਦਾ ਹੋਗੀ, ਅਤੇ ਜਦੋਂ ਚਾਹਿਆ ਅਨੇਕਾਂ ਤੋਂ ਇੱਕ ਹੋ ਜਾ, ਉਦੋਂ ਇਹ ਸਾਰੀ ਸ੍ਰਿਸ਼ਟੀ ਉਭਾਵ ਹੋ ਜਾਂਦੀ ਹੈ। ਇਸ ਪ੍ਰਕਾਰ
ਨਾਮੇ ਉਪਜੈ ਨਾਮੇ ਬਿਨਸੈ।
ਨਾਮ ਕਰਕੇ ਬ੍ਰਹਮ ਗਿਆਨ ਪੈਦਾ ਹੋਵੇਗਾ, ਨਾਮ ਕਰਕੇ ਅਗਿਆਨ ਨਾਸ ਹੋਵੇਗਾ, ਨਾਮ ਕਰਕੇ ਸੁਭ ਗੁਣ ਪੈਦਾ ਹੋਣਗੇ, ਨਾਮ ਕਰਕੇ ਔਗਣ ਨਾਸ ਹੋਣਗੇ ਤੇਰੇ ਅੰਦਰੋਂ।
ਨਾਮੇ ਸੱਚ ਸਮਾਏ।
ਸੱਚੇ ਪਾਤਸ਼ਾਹ ਦੇ ਨਾਮ ਕਰਕੇ ਸੱਚ 'ਚ ਅਭੇਦ ਹੋ ਜਾਵੇਂਗੀ ਤੂੰ।
ਨਾਨਕ ਨਾਮ ਗੁਰਮਤੀ ਪਾਈਐ।
ਸਤਿਗੁਰੂ ਜੀ ਕਹਿੰਦੇ ਨਾਮ ਗੁਰਮਤਿ ਦੁਆਰਾ ਪ੍ਰਾਪਤ ਕੀਤਾ ਜਾਂਦਾ ਹੈ।
ਆਪੇ ਲਏ ਲਵਾਏ।
ਜਿਨ੍ਹਾਂ ਤੋਂ ਆਪ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਲਵਾ ਲੈਂਦੇ, ਉਚਰਾ ਲੈਂਦੇ ਹੈ, ਉਹਨਾਂ ਦੇ ਪਾਸੋਂ ਆਪ ਹੀ ਨਾਮ ਉਹ ਲੈਂਦੇ ਹੈ ਤੇ ਨਾਮ ਉਹਨਾਂ ਦੇ ਪਾਸੋਂ ਗੁਰੂ ਸਾਹਿਬ ਲਵਾਏ ਉਚਰਾਉਂਦੇ ਹਨ।
ਇਹ ਵਿਡਾਣੀ ਚਾਕਰੀ ਪਿਰਾ ਜੀਉ।
ਹੇ ਜੀਵ ਆਤਮਾ ਜੀ, ਇਹ ਬਗਾਨੀ ਦੇਵੀ ਦੇਵਤਿਆਂ ਦੀ ਜਿਹੜੀ ਨੌਕਰੀ ਕਰਨੀ ਹੈ,
ਧਨ ਛੋੜ ਪਰਦੇਸ ਸਿਧਾਏ।
ਜਿਹੜਾ ਇਸਤਰੀ ਨੂੰ ਛੱਡ ਕੇ ਪਰਦੇਸ ਜਾਣਾ ਚੰਗਾ ਨਹੀਂ। ਇਸੇ ਪ੍ਰਕਾਰ
ਇਹ ਵਿਡਾਣੀ ਚਾਕਰੀ ਪਿਰਾ ਜੀਉ।
ਇਹ ਜਿਹੜੀ ਬਗਾਨੀ ਦੇਵੀ ਦੇਵਤਿਆਂ ਦੀ ਚਾਕਰੀ ਕਰਨੀ ਹੈ, ਉਪਾਸਨਾ ਕਰਨੀ ਹੈ ਤੇਰਾ ਜੀ, ਧਨ ਆਤਮ ਵਿਸ਼ੈਣੀ ਬੁੱਧ ਜਿਹੜੀ ਹੈ, ਸੁਧ ਬੁੱਧੀ ਨੂੰ ਛੱਡ ਕੇ ਪਰਦੇਸ ਅਨਾਤਮਾਕਾਰ ਪਦਾਰਥਾਂ ਦੀ ਦੌੜਦੇ ਰਹਿਣਾ, ਪਰਦੇਸ ਜਾਣਾ ਯੋਗ ਨਹੀਂ ਹੈ ਤੈਨੂੰ।
ਧਨ ਛੋੜ ਪਰਦੇਸ ਸਿਧਾਏ। ਦੂਜੈ ਕਿਨੈ ਸੁਖ ਨਾ ਪਾਇਓ ਪਿਰਾ ਜੀਉ।
ਇਹ ਮੇਰੇ ਪਿਰਾ ਜੀਵ ਆਤਮਾ ਜੀ, ਦੂਜਿਆਂ ਪਦਾਰਥਾਂ 'ਚ ਲੱਗ ਕੇ ਦੈਤ ਕਿਸੇ ਨੇ ਸੁੱਖ ਨਹੀਂ ਪਾਉਣਾ ਕੀਤਾ ਹੈ।
ਵਿਖਿਆ ਲੋਭ ਲੁਭਾਏ।
ਜਿਹੜੇ ਵਿਸ਼ਿਆਂ ਦੇ ਲੋਭ 'ਚ ਲੁਭਾਇਮਾਨ ਹੋ ਰਹੇ, ਹਰ ਰੋਜ਼ ਫਸ ਰਹਿੰਦੇ ਹਨ, ਉਹ ਮਾਇਆ ਨੇ ਆਪਦੇ ਪਦਾਰਥਾਂ ਦਾ ਲੋਭ ਦੇ ਕੇ ਲੁਭਾਇਮਾਨ ਕਰ ਲਏ ਹਨ।
ਵਿਖਿਆ ਲੋਭ ਲੁਭਾਏ ਭਰਮ ਭੁਲਾਏ।
ਜਿਹੜੇ ਵਿਖਿਆ ਮਾਇਆ ਦੇ ਲੋਭ ਪਦਾਰਥਾਂ ਵਿੱਚ ਲੁਭਾਇਮਾਨ ਹੋ ਰਹੇ ਹੈ, ਉਹ ਭਰਮ ਕਰਕੇ ਮਾਇਆ ਨੂੰ ਭੁਲਾ ਲਏ ਹਨ।
ਉਹ ਕਿਉ ਕਰ ਸੁਖ ਪਾਏ।
ਉਹ ਕਿਸ ਪ੍ਰਕਾਰ ਸੁਖ ਪਾਉਣਗੇ? ਕਿਤਨੇ ਕਰਮ ਕਰ ਲੈਣ, ਕਿਵੇਂ ਵੀ ਸੁਖ ਨਹੀਂ ਪਾਉਣਾ ਕਰਨਗੇ।
ਚਾਕਰੀ ਵਿਡਾਣੀ ਖਰੀ ਦੁਖਾਲੀ।
ਜਿਹੜੀ ਹੋਰ ਕਿਸੇ ਦੇਵੀ ਦੇ ਕੋ ਭੂਤਾਂ ਦੀ ਪ੍ਰੇਤਾਂ ਦੀ ਉਪਾਸਨਾ ਕਰਨੀ, ਉਹ ਭੂਤ ਪ੍ਰੇਤ ਹੀ ਬਣਨਾ ਪੈਂਦਾ ਹੈ।
ਇਹ ਬਗਾਨੀ ਬਗਾਨੀ ਜਿਹੜੀ ਨੌਕਰੀ ਹੈ ਖਰੀ ਅਤਿਅੰਤ ਦੁਖਦਾਇਕ ਹੈ।
ਆਪ ਵੇਚ ਧਰਮ ਗਵਾਏ।
ਜਦੋਂ ਕਿਸੇ ਦਾ ਨੌਕਰ ਬਣ ਜਾਂਦਾ, ਉਹ ਆਪਣੇ ਆਪ ਨੂੰ ਵੇਚਦਾ, ਪਰਨ ਕਰਾ ਲੈਂਦੇ ਹੈ। ਆਪਦੇ ਧਰਮ ਨੂੰ ਗਵਾ ਕਰਕੇ ਆਪਦੇ ਪਿਓ ਨੂੰ ਵੀ ਕਤਲ ਕਰਨ ਨੂੰ ਤਿਆਰ ਹੋ ਜਾਂਦਾ, ਐਡਾ ਵੇਚਿਆ ਜਾਂਦਾ ਉਹ। ਸੋ ਆਪ ਵੇਚ ਧਰਮ ਗਵਾਏ, ਆਪਣੇ ਗਿਆਨ ਅੰਤःਕਰਨ ਨੂੰ ਵੇਚਣਾ ਹੈ। ਧਰਮ ਜੋ ਗੁਰੂ ਨੇ ਦਿੱਤਾ ਸੱਚਾ, ਉਸ ਨੂੰ ਗਵਾ ਕਰਕੇ ਉਹਨਾਂ ਦੇ ਅਧੀਨ ਹੋਣਾ ਪੈਂਦਾ ਹੈ।
ਮਾਇਆ ਬੰਧਨ ਟਿਕੈ ਨਾਹੀ,
ਇਹ ਜਿਹੜੇ ਮਾਇਆ ਦੇ ਬੰਧਨ ਹੈ, ਜਿਨ੍ਹਾਂ ਨੂੰ ਚਾਹੁੰਦਾ ਮਾਇਆ ਵਾਸਤੇ ਆਪਣਾ ਆਪ ਵੇਚ ਕੇ ਧਰਮ ਨੂੰ ਗਵਾਉਣਾ ਆਪਦੇ ਨੂੰ, ਇਹ ਮਾਇਆ ਦੇ ਬੰਧਨ ਪਿਆ, ਇਹਨਾਂ ਟਿਕਣਾ ਨਹੀਂ। ਮਾਇਆ ਤਾਂ ਕਦੇ ਕਿਸੇ ਦੇ ਪਾਸ ਹਰ ਵਕਤ ਨਹੀਂ ਰਹੀ ਹੈ। ਕਾਰੂ ਵਰਗਿਆਂ ਦੇ ਚਾਲੀ ਦਿਨ ਜੋੜੇ ਵੀ ਚਲੇ ਗਏ।
ਖਿਨ ਖਿਨ ਦੁਖ ਸੰਤਾਏ।
ਖਿਨ ਖਿਨ ਕਾਲ 'ਚ ਦੁੱਖ ਹੀ ਦਿੰਦੀ ਹੈ ਤੇ ਕਿਸੇ ਨੂੰ ਸਤਾਉਂਦਾ ਹੀ ਰਹਿੰਦਾ। ਪਦਾਰਥ ਇਕੱਠੇ ਕਰਨ ਵਾਸਤੇ ਚਲੀ ਜਾਵੇ ਤਾਂ ਵੀ ਦੁਖੀ, ਚਿੱਤ ਨੂੰ ਸਾੜਦੀ ਰਹਿੰਦੀ ਖਿਨ ਖਿਨ ਕਾਲ ਵਿੱਚ।
ਨਾਨਕ ਮਾਇਆ ਕਾ ਦੁਖ ਤਦੇ ਚੂਕੈ,
ਸਤਿਗੁਰੂ ਜੀ ਕਹਿੰਦੇ ਮਾਇਆ ਦੁੱਖ ਤਾਂ ਹੀ ਚੱਕਿਆ ਜਾ ਸਕਦਾ ਹੈ
ਜਾਂ ਗੁਰ ਸਬਦੀ ਚਿਤ ਲਾਏ।
ਜੇ ਭਾਈ ਸਤਿਗੁਰੂ ਸਾਹਿਬ ਦੇ ਸ਼ਬਦ ਦੇ ਵਿੱਚ ਚਿੱਤ ਨੂੰ ਜੋੜਨਾ ਕਰੇ, ਗੁਰਸਬਦੀਆਂ ਦੀ ਸੰਗਤ ਕਰੇ।
ਮਨਮੁਖ ਮੁਗਧ ਗਾਵਾਰ ਪਿਰਾ ਜੀਉ,
ਫਿਰ ਫਿਰ ਜੀਵ ਆਤਮਾ ਜੀ ਚੇਤੇ ਕਰ, ਜਿਹੜੇ ਮਨਮੁਖ ਲੋਕ ਆ ਸ਼ਾਸਤਰ ਜਾਤ ਵੱਲੋਂ ਮੁਗਧ ਹਨ, ਪਰਮਾਰਥ ਵੱਲੋਂ ਗਵਾਰ ਹਨਗੇ।
ਸ਼ਬਦ ਮਨ ਨਾ ਵਸਾਏ।
ਜਿਹੜੇ ਗੁਰੂ ਸਾਹਿਬ ਦੇ ਸ਼ਬਦ ਨੂੰ ਮਨ ਚੋਂ ਕਈ ਨਹੀਂ ਵਸਾਉਂਦੇ ਹਨ।
ਮਾਇਆ ਕਾ ਭ੍ਰਮ ਅੰਧ ਪਿਰਾ ਜੀਉ,
ਇਹ ਜਿਹੜਾ ਮਾਇਆ ਦਾ ਧਰਮ ਵੀ ਸੱਚੀ ਹੈ ਮਾਇਆ, ਇਹ ਅੰਨ੍ਹਾ ਕੀਤਾ ਹੋਇਆ, ਇਸ ਨੂੰ ਤੇਰਾ ਪਤੀ ਹੈ ਜੀਵਾਤਮਾ ਜੀ ਮਨ ਬੁੱਧ ਰੂਪੀ ਨੇਤਰ ਦੋਵੇਂ ਹੀ ਨਾਸ ਕਰ ਦਿੱਤੇ ਹੈ।
ਹਰ ਮਾਰਗ ਕਿਉ ਪਾਏ।
ਹਰੀ ਦੇ ਰਸਤੇ ਨੂੰ ਕਿਸ ਪ੍ਰਕਾਰ ਪਾਉਣਾ ਕਰੇ?
ਕਿਉ ਮਾਰਗ ਪਾਏ ਬਿਨ ਸਤਿਗੁਰ ਭਾਏ।
ਸਤਿਗੁਰੂ ਸਾਹਿਬ ਨੂੰ ਜਿੰਨਾ ਚਿਰ ਭਾਵਨਾ ਨਹੀਂ ਕਰਦਾ, ਭਾਉਂਦਾ ਨਹੀਂ, ਹਰੀ ਦੇ ਮਾਰਗ ਭਗਤੀ ਸਹਿਤ ਗਿਆਨ ਨੂੰ ਕਿਵੇਂ ਪਾਵੇ, ਨਹੀਂ ਪਾ ਸਕਦਾ।
ਮਨਮੁਖ ਆਪ ਗਣਾਏ।
ਇਉਂ ਮਨੁੱਖ ਭਾਈ ਆਪਣੇ ਆਪ ਨੂੰ ਜਤਾਉਂਦੇ ਹੀ ਰਹਿੰਦੇ ਆ ਸੰਸਾਰ ਦੇ ਅੰਦਰ।
ਹਰ ਕੇ ਚਾਕਰ ਸਦਾ ਸੁਹੇਲੇ,
ਜੋ ਹਰੀ ਦੇ ਮਹਾਰਾਜ ਸਾਹਿਬ ਦੇ ਚਾਕਰ ਸੇਵਕ ਬਣੇ ਹੈ, ਉਹ ਸਦਾ ਸਦਾ ਸੁਖੀ ਹੈ। ਸਾਧ ਸੰਗਤ ਜੀ, ਸਤਿਗੁਰੂ ਦੇ ਚਰਨਾਂ ਤੋਂ ਉਹਨਾਂ ਚਿੱਤ ਦੀ ਬਿਰਤੀ ਨੂੰ ਜਿਹੜੇ ਲਾਉਂਦੇ ਹਨ, ਧੰਨ ਹਨ ਉਹ
ਗੁਰ ਚਰਨੀ ਚਿਤ ਲਾਏ। ਜਿਸਨੂੰ ਹਰ ਜੀਉ ਕਰੇ ਕਿਰਪਾ,
ਜਿਨ੍ਹਾਂ ਤੇ ਹਰੀ ਅਕਾਲ ਪੁਰਖ ਮੇਰਾ ਵਾਹਿਗੁਰੂ ਜੀ ਕਿਰਪਾ ਦ੍ਰਿਸ਼ਟੀ ਕਰ ਦਿੰਦਾ ਹੈ।
ਸਦਾ ਹਰ ਕੇ ਗੁਣ ਗਾਏ।
ਉਹ ਸਦਾ ਸਦਾ ਅਕਾਲ ਪੁਰਖ ਹਰੀ ਦੇ ਗੁਣਾਂ ਨੂੰ ਗਾਉਂਦੇ ਹਨ।
ਨਾਨਕ ਨਾਮ ਰਤਨ ਜਗ ਲਾਹਾ,
ਸਤਿਗੁਰੂ ਜੀ ਕਹਿੰਦੇ ਨਾਮ ਰੂਪੀ ਰਤਨ ਕਰਕੇ ਜਗ ਦੇ ਵਿੱਚ ਆਤਮਾ ਦੀ ਪ੍ਰਾਪਤੀ ਦਾ ਮੁਕਤੀ ਰੂਪੀ ਲਾਹਾ ਪ੍ਰਾਪਤ ਹੁੰਦਾ ਹੈ।
ਗੁਰਮੁਖ ਆਪ ਬੁਝਾਏ।
ਇਸ ਪ੍ਰਕਾਰ ਗੁਰਾਂ ਦੁਆਰਾ ਪਰਮੇਸ਼ਰ ਆਪ ਜਿਨ੍ਹਾਂ ਨੂੰ ਸਮਝਾ ਦਿੰਦਾ ਹੈ, ਉਹ ਬੁੱਝਦੇ ਹੈ, ਸਮਝਦੇ ਬੁੱਝਣ ਦੇ ਅੰਦਰ ਆਉਂਦੇ ਹੈ। ਇਸ ਪ੍ਰਕਾਰ ਸਤਿਗੁਰੂ ਪੰਜਵੇਂ ਤੀਜੇ ਪਾਤਸ਼ਾਹ ਜੀ ਨੇ ਇਹ ਪੰਜ ਸ਼ਬਦ ਉਚਾਰਨ ਕੀਤੇ। ਸਾਧ ਸੰਗਤ ਜੀ, ਇੱਥੋਂ ਤੱਕ ਤੀਜੇ ਪਾਤਸ਼ਾਹ ਦੇ ਛੰਤ ਇੱਥੇ ਸੰਪੂਰਨ ਹੋਏ ਹਨ।
ਜਿਸਨੂੰ ਹਰ ਜੀਉ ਕਰੇ ਕਿਰਪਾ, ਸਦਾ ਹਰ ਕੇ ਗੁਣ ਗਾਏ।
ਕਰੇ ਕਿਰਪਾ,
ਨਾਨਕ ਨਾਮ ਰਤਨ ਜਗ ਲਾਹਾ, ਗੁਰਮੁਖ ਆਪ ਬੁਝਾਏ।
ਨਾਨਕ ਨਾਮ ਰਤਨ ਜਗ ਲਾਹਾ, ਗੁਰਮੁਖ ਆਪ ਬੁਝਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।